ਕਿਹਨਾਂ ਕੋਲ?
ਨੋਦੇ ਕੋਲ।
ਅੱਛਾ।
ਤੇ ਕੰਮ ਨਹੀਂ ਕਰਨ ਜਾਂਦੇ ਬਾਹਰ।
ਹੁਣ ਫਿਰ ਕਿੱਦਾਂ?
ਮੈਂ ਤੇ ਵਿਹਲੇ ਆ, ਕੀ ਕਰਾਂ, ਇਹ ਜਿਹੇ ਹਾਲਾਤ ਨੇ ਮੇਰੇ।
ਸਵੈਲਿੰਗ ਹੋ ਗਈ ਆ ਪੈਰਾਂ ਹੱਥਾਂ ਦਾ।
ਸਵੈਲਿੰਗ ਹੋ ਗਈ ਇਹਦੇ।
ਹਾਂਜੀ, ਬਹੁਤ ਜ਼ਿਆਦਾ ਹੋ ਗਈ ਹੈ। ਬੈਠਿਆ ਨਹੀਂ ਜਾਂਦਾ, ਨਾ ਉੱਠਿਆ ਜਾਂਦਾ, ਨਾ ਚੱਲਿਆ ਜਾਂਦਾ, ਕੁਛ ਨਹੀਂ ਹੁੰਦਾ ਮੇਰੇ ਕੋਲ।
ਉਹ ਕੋਈ ਭੈਣ ਭਰਾ ਕਦੇ ਆਏ ਨਹੀਂ ਕੋਈ ਮਿਲਣ?
ਕੋਈ ਨਹੀਂ, ਕਹਿੰਦੇ ਹਸਪਤਾਲ ਚਲੇ ਜਾਓ।
ਉਹਨਾਂ ਨੇ ਤਾਂ ਕੱਢਤਾ ਵਾ।
ਘਰੋਂ ਕੱਢਤਾ ਦਾ ਵਾ।
ਹਾਂਜੀ।
ਅੱਛਾ।
ਬਿਮਾਰ ਹੀ ਤੇ ਜਦੋਂ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤਰੀਕ ਹੈ ਜੀ 3 ਫਰਵਰੀ, ਦਿਨ ਵਾ ਜੀ ਸ਼ਨੀਵਾਰ। ਤੇ ਅੱਜ ਅਸੀਂ ਧਾਰੀਵਾਲ ਸਬਜ਼ੀ ਮੰਡੀ ਦੇ ਨੇੜੇ ਖਲੋਤੇ ਆ। ਤੇ ਜਿਸ ਬਜ਼ੁਰਗ ਦੀ ਤਸਵੀਰ ਦੇਖ ਰਹੇ ਹੋ, ਇਹ ਬਜ਼ੁਰਗ ਕਰੀਬ 25-30 ਸਾਲ ਤੋਂ ਇੱਥੇ ਚਾਹ ਦਾ ਕੰਮ ਕਰਦਾ ਪਿਆ ਸੀ ਧਾਰੀਵਾਲ ਦੇ ਵਿੱਚ ਹੀ, ਸਬਜ਼ੀ ਮੰਡੀ ਦੇ ਲਾਗੇ ਚਾਗੇ ਸਾਰੇ ਦੁਕਾਨਦਾਰ ਵੀਰ ਜਾਣਦੇ ਨੇ। ਤੇ ਅੱਜ ਇਹ ਬਜ਼ੁਰਗ ਦੇ ਹਾਲਾਤ ਇਦਾਂ ਦੇ ਬਣੇ ਨੇ ਵੀ ਇਸ ਵੀਰ ਦਾ ਨਾ ਕੋਈ ਘਰ ਵਾ, ਨਾ ਬਾਹਰ ਕੋਈ, ਤੇ ਰੋਟੀ ਪਾਣੀ ਪੁੱਛਣ ਵਾਲਾ ਕੋਈ ਨਹੀਂ ਹੈਗਾ ਜੀ। ਆਓ ਆਪਾਂ ਬਾਪੂ ਜੀ ਨਾਲ ਗੱਲਬਾਤ ਕਰਦੇ ਆਂ। ਬਾਪੂ ਜੀ, ਤੁਹਾਡਾ ਨਾਮ ਕੀ ਆ?
ਰਜਿੰਦਰ।
ਰਜਿੰਦਰ, ਪੂਰਾ ਨਾਮ? ਰਜਿੰਦਰ ਕੁਮਾਰ।
ਰਜਿੰਦਰ ਕੁਮਾਰ।
ਲਾਗੇ ਕਰ ਥੋੜਾ।
ਰਜਿੰਦਰ ਕੁਮਾਰ। ਤੇ ਤੁਹਾਡੇ ਪਿਤਾ ਨਾਮ?
ਭਗਤ ਰਾਮ।
ਭਗਤ ਰਾਮ। ਬਾਬਾ ਜੀ, ਕੀ ਕੰਮ ਕਰਦੇ ਸੀ ਇੱਥੇ?
ਇੱਥੇ ਮੈਂ ਚਾਹ ਦੀ ਦੁਕਾਨ ਲਾਉਂਦਾ।
ਚਾਹ ਦੀ ਦੁਕਾਨ ਲਾਉਂਦੇ ਸੀ। ਕਿੰਨਾ ਚਿਰ ਹੋ ਗਿਆ ਕੰਮ ਕਰਦੇ ਆ?
ਹਾਂਜੀ, ਇਹ ਹੋ ਗਿਆ 20, 25, 20 ਸਾਲ ਤੋਂ ਹੋਈ ਵੀ ਹੈ।
20 ਸਾਲ ਹੋ ਗਏ ਜੀ। ਤੇ ਵਿਆਹ ਹੋਇਆ ਤੁਹਾਡਾ, ਆਨੰਦ ਕਾਰਜ?
ਨਹੀਂ,
ਕਿੰਨੇ ਭਾਈ ਤੁਸੀਂ?
ਅਸੀਂ ਦੋ ਭਰਾ ਸੀ, ਇੱਕ ਭਰਾ ਖਤਮ ਹੋ, ਮੈਂ ਇਕੱਲਾ ਰਹਿ ਗਿਆ।
ਅੱਛਾ, ਪੂਰਾ ਹੋ ਗਿਆ ਸੀ, ਇਕੱਲਾ ਰਹਿ ਗਏ ਜੇ।
ਮੈਂ ਇਕੱਲਾ ਰਹਿ ਗਿਆ ਹੁਣ।
ਤੇ ਚਾਹ ਦਾ ਕੰਮ ਇੱਥੇ ਕਰਦੇ ਰਹੇ ਤੁਸੀਂ, ਤੇ ਰਹਿੰਦੇ ਕਿੱਥੇ ਰਹੇ ਤੁਸੀਂ?
ਹਾਂਜੀ, ਆਪਣੀ ਭੈਣ ਦੇ ਕੋਲ।
ਭੈਣ ਕਿੱਥੇ ਰਹਿੰਦੀ ਆ?
ਹਾਜੀਪੁਰ, ਇਹ ਦਿੱਲੀ ਰਹਿੰਦੀ ਹੈ।
ਨਾਮ ਪਤਾ ਭੈਣ ਦਾ?
ਹਾਂ, ਦਿੱਲੀ।
ਕੀ ਨਾਮ ਆ? ਨਹੀਂ, ਭੈਣ ਦਾ ਨਾਮ ਕੀ ਆ?
ਭੈਣ ਦਾ ਨਾਮ ਇਹਨਾਂ ਸ਼ੀਲਾ ਰਾਣੀ।
ਸ਼ੀਲਾ ਰਾਣੀ। ਤੇ ਭੈਣ ਦੇ ਕਿੰਨੇ ਬੱਚੇ ਨੇ?
ਭੈਣ ਦੇ ਬੱਚਿਆਂ ਨੇ ਪੰਜ ਕੁੜੀਆਂ, ਇੱਕ ਮੁੰਡਾ।
ਪੰਜ ਕੁੜੀਆਂ ਤੇ ਇੱਕ ਮੁੰਡਾ।
ਹਾਂਜੀ।
ਤੇ ਭੈਣ ਕੋਲ ਜਾਂਦੇ ਤੇ ਮਿਲਦੀ ਭੈਣ ਕਿ ਨਹੀਂ ਹੁਣ?
ਨਹੀਂ, ਧੱਕੇ ਮਾਰ ਕੇ ਬਾਹਰ ਕੱਢਤਾ ਉਹਨਾਂ ਨੇ।
ਨਹੀਂ ਮਿਲਦੀ। ਧੱਕੇ ਮਾਰ ਕੇ ਬਾਹਰ ਕੱਢਦਾ ਵਾ। ਕੀ ਕਹਿੰਦੇ ਨੇ?
ਕਹਿੰਦੇ ਜਾਓ ਇੱਥੋਂ, ਗੁਜ਼ਾਰਾ ਨਹੀਂ ਹੈ,
ਗੁਜ਼ਾਰਾ ਨਹੀਂ ਹੁੰਦਾ ਹੈਗਾ,
ਪਰ ਖਰਚਾ ਦੇਵੋ ਤਾਂ ਰਹੋ।
ਖਰਚਾ ਦਵੋ ਤੇ ਰਵੋ। ਮਤਲਬ ਭੈਣ ਨਹੀਂ ਸਾਂਭਦੀ ਤੁਹਾਨੂੰ ਹੁਣ।
ਜੀ।
ਤੇ ਹੁਣ ਤੁਸੀਂ ਇੱਥੇ ਕੌਣ ਦੇ ਰਹਿਣ ਡੇ? ਇੱਥੇ ਕਿੰਨੇ ਚਿਰ ਤੋਂ ਰਹਿਣ ਡੇ ਜੇ?
ਇੱਥੇ ਉਹਨੇ 5-6 ਦਿਨ ਦੇ ਬਾਹਰ ਕੱਢਿਆ ਨੇ,
5-6 ਦਿਨ
5-6 ਦਿਨ ਹੋ ਗਏ ਕੱਢਿਆ ਬਾਹਰ।
ਬਾਹਰ ਸੜਕ ਤੇ ਹੀ ਰਹਿਣ ਦੇ।
ਸੜਕ ਤੇ ਰਹਿਣ ਡੇ ਆ।
ਹਾਂਜੀ।
ਇਹ ਅੰਕਲ ਜੀ 25-30 ਸਾਲ ਤੋਂ ਇੱਥੇ ਹੀ ਕੰਮ ਕਰਨ ਡੇ ਆ।
ਹਾਂਜੀ, ਬਹੁਤ ਚਿਰ ਹੋ ਗਿਆ।
ਇੱਥੇ ਹੀ ਕਰਨ ਦੇ।
ਪਹਿਲਾਂ ਉੱਥੇ ਚਾਹ ਦੀ ਦੁਕਾਨ ਲਾਉਂਦੇ ਸੀ ਇਹ ਤੇ ਇਹਦਾ ਭਰਾ।
ਅੱਛਾ ਅੱਛਾ
ਹਾਂਜੀ, ਫਿਰ ਉਹ ਡੈਥ ਹੋ ਗਈ ਉਹਦੀ।
ਅੱਛਾ।
ਸੰਗਤ ਜੀ, ਕਰੀਬ 25-30 ਸਾਲ ਤੋਂ ਇੱਥੇ ਜਿਹੜੇ ਚਾਹ ਦਾ ਕੰਮ ਕਰਦੇ ਪਏ ਸੀ, ਪਰ ਅੱਜ ਇਹਨਾਂ ਕੋਲ ਰਹਿਣ ਲਈ ਕੋਈ ਵੀ ਘਰ-ਬਾਰ ਨਹੀਂ ਹੈਗਾ, ਨਾ ਕੋਈ ਰੋਟੀ ਪਾਣੀ ਪੁੱਛਣ ਨੂੰ ਆ, ਨਾ ਦਵਾ ਦਾਰੂ ਕਰਨ ਨੂੰ ਆ। ਇੱਕ ਇਹਨਾਂ ਦੀ ਭੈਣ ਵਾ ਜਿਹੜੀ ਦੱਸਦੇ ਨੇ ਵੀ ਪਿੰਡ ਲੇਹਲਕੇ ਜਾਂ ਫੱਜੂਪੁਰ ਰਹਿੰਦੀ ਆ, ਸ਼ੀਲਾ ਰਾਣੀ, ਤੇ ਉਹਦਾ ਬੇਟਾ ਕੋਈ ਵਿੱਕੀ ਆ, ਜਿਹੜੇ ਨਹੀਂ ਪੁੱਛਦੇ ਜਾਂ ਕਿੱਦਾਂ ਵੀ ਆ, ਜਾਂ ਕੀ ਉਹਨਾਂ ਨਾਲ ਗੱਲਬਾਤ ਹੋਈ ਜਾਂ ਕਿੱਦਾਂ ਵਾ, ਬਾਪੂ ਜੀ ਸਹੀ ਨੇ ਜਾਂ ਉਹ ਸਹੀ ਨੇ, ਉਹ ਮਸਲਾ ਬਾਅਦ ਦਾ ਵਾ। ਪਰ ਹਾਲ ਦੀ ਘੜੀ ਵਿੱਚ ਜਿਹੜੇ ਬਾਪੂ ਜੀ ਇੱਥੇ ਧਾਰੀਵਾਲ ਬੱਸ ਸਟੈਂਡ, ਆਪਣੀ ਸੌਰੀ, ਸਬਜ਼ੀ ਮੰਡੀ ਨੇੜੇ ਇੱਥੇ ਲਵਾਰਸ ਹਾਲਾਤ ਵਿੱਚ ਰਹਿ ਰਹੇ ਨੇ। ਜਿਵੇਂ ਤੁਸੀਂ ਜਾਣਦੇ ਹੋ ਕਿ ਠੰਡ ਬਹੁਤ ਆ ਤੇ ਇਸ ਤਰ੍ਹਾਂ ਦੇ ਦਿਨਾਂ ਵਿੱਚ ਵੀ ਇਹ ਬਾਪੂ ਜੀ ਇੱਥੇ ਇਕੱਲੇ ਹੀ ਕੰਬਲ ਲੈ ਕੇ, ਰਜਾਈ ਲੈ ਕੇ ਲੰਮੇ ਪਏ ਨੇ। ਤੇ ਅੱਜ ਸਾਨੂੰ ਲੋਕਲ ਵੀਰਾਂ ਨੇ ਜਾਣਕਾਰੀ ਦਿੱਤੀ ਸੀ ਕਿ ਇਹ ਬਾਪੂ ਜੀ ਇੱਥੇ ਕਰੀਬ 20-25 ਸਾਲ ਤੋਂ ਕੰਮ ਕਰਦੇ ਨੇ ਤੇ 10-15 ਦਿਨ ਹੋ ਗਏ ਨੇ ਇੱਥੇ ਇਦਾਂ ਹੀ ਲਵਾਰਸ ਹਾਲਾਤ ਵਿੱਚ ਰਹਿ ਰਹੇ ਨੇ। ਕਿ ਇਸ ਬਾਪੂ ਜੀ ਨੂੰ ਆਪਾਂ ਜਿਹੜੇ ਸਾਡੇ Manvta Di Seva Birdh Ashram ਆ, ਪਿੰਡ ਲੇਹਲ ਵਿੱਚ ਚੱਲ ਰਿਹਾ ਵਾ, ਉੱਥੇ ਲੈ ਜਾਈਏ। ਤੇ ਅਸੀਂ ਸਾਰੇ ਵੀਰਾਂ ਨੂੰ ਪੁੱਛਿਆ ਵਾ, ਇਹ ਸਾਰੇ ਵੀਰ ਦੱਸਦੇ ਪਏ ਨੇ ਵੀ ਕਰੀਬ 15-20 ਸਾਲ, 20-25 ਸਾਲ ਤੋਂ ਇੱਥੇ ਕੰਮ ਕਰਦੇ ਪਏ ਨੇ। ਤੇ ਅਸੀਂ ਅੱਜ ਤੋਂ ਬਾਅਦ ਬਾਪੂ ਜੀ ਨੂੰ ਉੱਥੇ ਆਪਣੇ ਬਿਰਧ ਆਸ਼ਰਮ ਵਿੱਚ ਲੈ ਕੇ ਜਾਵਾਂਗੇ। ਕੋਸ਼ਿਸ਼ ਕਰਾਂਗੇ ਅਸੀਂ ਉਹਨਾਂ ਦੀ ਭੈਣ ਨਾਲ ਜਾਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਹੋਰ ਵੀ ਗੱਲਬਾਤ ਕਰੀਏ। ਤੇ ਜੇ ਤੁਹਾਨੂੰ ਇਸ ਬਜ਼ੁਰਗ ਬਾਰੇ ਕੋਈ ਹੋਰ ਜਾਣਕਾਰੀ ਜਾਂ ਕੋਈ ਵੀ ਇਦਾਂ ਦੇ ਬਜ਼ੁਰਗ ਤੁਹਾਨੂੰ ਮਿਲਦੇ ਨੇ, ਸਾਡੇ ਨਾਲ ਜ਼ਰੂਰ ਸੰਪਰਕ ਕਰੋ, ਕਿਉਂਕਿ ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਵੀ ਅੱਜ ਇਹ ਬਜ਼ੁਰਗ ਨੇ ਸਾਰੀ ਉਮਰ ਕਮਾਈ ਕੀਤੀ ਆ ਤੇ ਅੱਜ ਜਦੋਂ ਇਹਨੂੰ ਸੇਵਾ ਕਰਨ ਦੀ ਇਹਦੀ ਵਾਰੀ ਆਈ ਹੈ ਜਾਂ ਇਹਨੂੰ ਸਾਂਭਣ ਦੀ ਵਾਰੀ ਆਈ ਤੇ ਇਹਨੂੰ ਕੋਈ ਨਹੀਂ ਸਾਂਭਦਾ ਪਿਆ। ਸ਼ਾਇਦ ਇਹਦੀ ਸਾਰੀ ਉਮਰ ਦੀ ਕਮਾਈ ਵੀ ਕਿਸੇ ਨੇ ਖਾਧੀ ਹੋਵੇ ਜਾਂ ਵਰਤੀ ਹੋਵੇ, ਪਰ ਜਦੋਂ ਇਹਨੂੰ ਸਾਂਭਣ ਦਾ ਸਮਾਂ ਆਇਆ ਵਾ, ਇਹਦੀ ਦੇਖਭਾਲ ਕਰਨ ਦਾ ਸਮਾਂ ਆਇਆ ਵਾ, ਇਹਦੇ ਲਾਗੇ ਕੋਈ ਨਹੀਂ ਆਇਆ। ਤੇ ਤੁਸੀਂ ਹਾਲਾਤ ਵੇਖ ਸਕਦੇ ਹੋ, ਪੈਰ ਸਾਰੇ ਸੁੱਜ ਗਏ ਨੇ, ਹੱਥ ਪੈਰ ਸੁੱਜੇ ਨੇ, ਸ਼ਾਇਦ ਕੋਈ ਹੋਰ ਤਕਲੀਫ ਜਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵੀ ਹੋਵੇ। ਆਓ ਅਸੀਂ ਅਰਦਾਸ ਕਰੀਏ ਬਾਪੂ ਜੀ ਜਲਦੀ ਤਗੜੇ ਹੋਣ, ਇਹਨਾਂ ਨੂੰ ਆਪਾਂ ਆਸ਼ਰਮ ਵਿੱਚ ਲੈ ਕੇ ਜਾਂਦੇ ਹਾਂ। ਉੱਥੇ ਜਿਹੜੀ ਇਹਨਾਂ ਦੀ ਅਗਲੀ ਕਾਰਵਾਈ, ਸੇਵਾ ਸੰਭਾਲ, ਦੇਖਭਾਲ ਹੋਵੇਗੀ, ਉਹ ਅਸੀਂ ਜ਼ਰੂਰ ਕਰਾਂਗੇ। ਸਾਡੇ ਵੱਡੇ ਭਾਜੀ ਸ਼ਮਸ਼ੇਰ ਸਿੰਘ ਜੀ ਅਰੋੜਾ ਬੂਟ ਹਾਊਸ ਤੋਂ, ਇਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਸੀ ਕਿ ਇਹ ਬਜ਼ੁਰਗ ਕਰੀਬ 20-25 ਸਾਲ ਤੋਂ ਇੱਥੇ ਰਹਿ ਰਿਹਾ ਵਾ ਤੇ ਹੁਣ ਕੁਝ ਹੀ ਦਿਨਾਂ ਤੋਂ ਜਿਹੜਾ ਇੱਥੇ ਲਵਾਰਸ ਹਾਲਾਤ ਵਿੱਚ ਰਹਿੰਦਾ ਪਿਆ ਵਾ। ਅਸੀਂ ਇਹਨਾਂ ਨੂੰ ਗੱਲਬਾਤ ਕਰਨ ਆਏ ਆ ਤੇ ਇਹਨਾਂ ਨੇ ਜਿਹੜੇ ਆਪਣੇ ਹਾਲਾਤ ਦੱਸੇ ਨੇ, ਉਹ ਤੁਹਾਡੇ ਸਾਰਿਆਂ ਸਾਹਮਣੇ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਚੰਗੀ ਸੇਵਾ ਸੰਭਾਲ, ਦੇਖਭਾਲ ਕਰ ਸਕੀਏ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਬਜ਼ੁਰਗ ਤੁਸੀਂ ਦੇਖ ਰਹੇ ਹੋ, ਇਹ ਰਜਿੰਦਰ ਕੁਮਾਰ, ਜਿਹੜਾ ਅਸੀਂ ਪਿਛਲੇ ਦਿਨੀਂ 3 ਤਰੀਕ ਨੂੰ ਅਸੀਂ ਲੈ ਕੇ ਆਏ ਸੀ ਸਬਜ਼ੀ ਮੰਡੀ ਧਾਰੀਵਾਲ ਤੋਂ।
ਤੇ ਜਿੱਦਾਂ ਆਪ ਸਭ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਇਹ ਬਜ਼ੁਰਗ ਕਰੀਬ 20-25 ਸਾਲ ਇਹਨੇ ਉੱਥੇ ਚਾਹ ਦਾ ਕੰਮ ਕੀਤਾ ਸੀ ਤੇ ਹੁਣ ਇਹਦੇ ਕੋਲ ਕੰਮਕਾਰ ਨਹੀਂ ਹੁੰਦਾ। ਤੁਸੀਂ ਵੇਖ ਸਕਦੇ ਹੋ ਸਰੀਰ ਦੇ ਹਾਲਾਤ, ਇਹਦੇ ਲੱਤਾਂ ਬਾਹਾਂ ਸਾਰੀਆਂ ਸੁੱਜੀਆਂ ਵਾ, ਇਹਦੇ ਅੱਖਾਂ ਤੇ ਸੋਜ ਪਈ ਆ, ਇਹਦੇ ਜਿੱਧਰ ਨੂੰ ਲੰਮੇ ਪੈਂਦਾ ਉਧਰ ਨੂੰ ਡੋਲ ਪੈ ਜਾਂਦੀ ਆ। ਜਦੋਂ ਅਸੀਂ ਇਹਦੀ ਰਿਪੋਰਟ ਕਰਾਈ ਆ, ਇਹਦੇ OT PT, liver 'ਚ ਯੂਰਿਕ ਐਸਿਡ, ਹੋਰ ਸੈੱਲ ਵੀ ਘਟੇ, ਇਹ ਸਾਰੀਆਂ ਰਿਪੋਰਟਾਂ ਜਿਹੜੀਆਂ ਵਾ ਇਹਦੀਆਂ ਵੀਕ ਆਈਆਂ ਵਾ। ਤੇ ਇਹ ਆਪ ਦੱਸਦਾ ਸੀ ਕਿ ਮੈਂ ਕਰੀਬ ਪਿਛਲੇ 5-6 ਦਿਨ ਤੋਂ ਕੁਛ ਨਹੀਂ ਖਾਧਾ ਤੇ ਮੈਂ ਸਿਰਫ ਪਾਣੀ ਪੀ ਕੇ ਜਿਹੜਾ ਗੁਜ਼ਾਰਾ ਕਰਦਾ ਪਿਆ ਵਾਂ। ਤੇ ਘਰ ਬਾਰ ਇਹ ਸਾਰੀ ਉਮਰ ਕਿਰਾਏ ਤੇ ਰਿਹਾ ਵਾ ਭੈਣ ਆਪਣੀ ਕੋਲ, ਪਰ ਅੱਜ ਜਦੋਂ ਹੁਣ ਇਹਦੀ ਦੇਖਭਾਲ ਕਰਨ ਦੀ ਵਾਰੀ ਆ, ਇਹਦੀ ਸਾਂਭ ਸੰਭਾਲ ਕਰਨ ਦੀ ਜ਼ਿੰਮੇਵਾਰੀ ਆ, ਤੇ ਉਹ ਵੀ ਰੱਖਣ ਤੋਂ ਇਨਕਾਰ ਕਰਦੇ ਨੇ, ਕਿਉਂਕਿ ਜਦੋਂ ਕੰਮ ਕਰਦਾ ਸੀ ਉਦੋਂ ਕੋਈ ਇਹ 100, 50, 200 ਦਿੰਦਾ ਸੀ ਘਰੇ। ਅੱਜ ਇਹ ਕੰਮ ਕਰਨ ਤੋਂ ਅਸਮਰੱਥ ਆ, ਇਹਦੇ ਕੋਲ ਕੰਮ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਵੇਖਦੇ ਹਾਲਾਤ, ਇਹ ਤੁਰਦਾ ਫਿਰਦਾ ਵੀ ਨਹੀਂ ਆ, ਇੱਕੋ ਜਗ੍ਹਾ ਪਿਆ ਰਹਿੰਦਾ ਵਾ। ਤੇ ਕਰੀਬ ਅੱਜ ਸਾਡੇ ਕੋਲ ਦੂਸਰਾ ਦਿਨ ਵਾ, ਦੂਸਰਾ ਤੀਸਰਾ ਦਿਨ ਸਾਡੇ ਕੋਲ ਰਹਿ ਰਿਹਾ ਇੱਥੇ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਜਿੰਨਾ ਕੁ ਹੋ ਸਕਦਾ ਟ੍ਰੀਟਮੈਂਟ ਦਾ ਇਲਾਜ ਕਰਾ ਰਹੇ ਹਾਂ, ਇਹਨੂੰ ਡਰਿਪ, ਗਲੂਕੋਜ਼ ਸਭ ਕਰਵਾ ਰਹੇ ਹਾਂ। ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਵਾ ਕਿ ਸਾਰੀ ਉਮਰ ਇਹਨੇ ਕੰਮ ਕੀਤਾ ਵਾ ਤੇ ਅੱਜ ਉਹਦੀ ਦੇਖਭਾਲ ਕਰਨ ਦੀ ਵਾਰੀ ਆਈ ਆ, ਇਹਨੂੰ ਸਾਂਭਣ ਦੀ ਵਾਰੀ ਆਈ ਆ। ਤੇ ਇਹਦੇ ਆਪਣੇ ਸਗੇ ਸੰਬੰਧੀ ਜਾਂ ਰਿਸ਼ਤੇਦਾਰ ਉਹ ਕਿਨਾਰਾ ਵੱਟ ਗਏ ਨੇ। ਤੇ ਅੱਜ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਤੇ ਇਹਦੇ ਦਿਨੋਂ ਦਿਨ, ਦਿਨੋਂ ਦਿਨ ਫਰਕ ਪੈ ਰਿਹਾ ਵਾ। ਜਿਹੜੀ ਸੋਜ ਆ ਇਹਦੇ ਬਹੁਤ ਜ਼ਿਆਦਾ ਸੀ ਹੱਥਾਂ ਪੈਰਾਂ ਤੇ ਪਈ, ਅੱਜ ਇਹਦਾ ਇਸ਼ਨਾਨ ਪਾਣੀ ਕਰਾਇਆ ਵਾ, ਨਵਾਇਆ ਧਵਾਇਆ ਵਾ, ਧੁੱਪ ਸੇਕਦਾ ਪਿਆ ਵਾ ਚੰਗੀ। ਤੇ ਅਰਦਾਸ ਕਰਿਓ ਇਹ ਰਜਿੰਦਰ ਕੁਮਾਰ ਬਾਪੂ ਜਲਦੀ ਜਲਦੀ ਸਿਹਤਮੰਦ ਹੋਵੇ ਅਤੇ ਸਾਡੇ ਨਾਲ ਇੱਥੇ ਸੇਵਾ ਕਰਾ ਸਕੇ, ਵਧੀਆ ਜ਼ਿੰਦਗੀ ਜੀ ਸਕੇ ਜੀ। ਧੰਨਵਾਦ।